ਬਹੁਤ ਸਮਾਂ ਪਹਿਲਾਂ ਦੀ ਗੱਲ ਹੈ। ਪੱਛਮੀ ਪੰਜਾਬ ਦੇ Sialkot ਦੇ ਇਲਾਕੇ ਤੇ ਰਾਜਾ ਸਲਵਾਨ ਰਾਜ ਕਰਦਾ ਸੀ। ਉਸ ਦੀ ਰਾਣੀ ਦਾ ਨਾਮ ਸੀ ਰਾਣੀ ਇੱਛਰਾ। ਉਹਨੂੰ ਕਿਸੇ ਗੱਲ ਦੀ ਤੋਟ ਨਹੀਂ ਸੀ, ਜੇ ਘਾਟ ਸੀ ਤਾਂ ਇੱਕ ਔਲਾਦ ਦੀ। ਢਲਦੀ ਉਮਰੇ ਬੜੀਆਂ ਮੰਨਤਾਂ ਮੰਨਣ ਮਗਰੋਂ ਉਸ ਦੀ ਰਾਣੀ ਇੱਛਰਾ ਦੀ ਕੁੱਖੋਂ ਇੱਕ ਬੱਚੇ ਦਾ ਜਨਮ ਹੋਇਆ, ਜਿਸ ਦਾ ਨਾਂ ਰੱਖਿਆ ਗਿਆ ਪੂਰਨ। ਉਸ ਦੇ ਜਨਮ ਦੀ ਖੁਸ਼ੀ ਵਿੱਚ ਰਾਜੇ ਸਲਵਾਨ ਨੇ ਇੱਕ ਬਾਗ ਲਗਵਾਉਣ ਦਾ ਹੁਕਮ ਦੇ ਦਿੱਤਾ। ਰਾਜਾ ਸਲਵਾਨ ਨੇ ਆਪਣੇ ਨਵਜੰਮੇ ਬੱਚੇ ਦਾ ਭਵਿੱਖ ਜਾਣਨ ਲਈ ਰਾਜ ਪੰਡਤ ਨੂੰ ਬੁਲਾਇਆ। ਜਦੋਂ ਰਾਜ ਪੰਡਤ ਨੇ ਆ ਕੇ ਪੂਰਨ ਦੀ ਕੁੰਡਲੀ ਵੇਖੀ ਤਾਂ ਰਾਜ ਪੰਡਤ ਨੇ ਰਾਜੇ ਸਲਵਾਨ ਨੂੰ ਸਲਾਹ ਦਿੱਤੀ ਕਿ ਹੇ ਰਾਜਨ, ਇਹ ਨਵਜੰਮਿਆ ਬੱਚਾ ਪੂਰੇ ਬਾਰਾਂ ਵਰ੍ਹੇ ਆਪਣੇ ਮਾਂ-ਬਾਪ ਦੇ ਮੱਥੇ ਨਾ ਲੱਗੇ, ਨਹੀਂ ਤਾਂ ਰਾਜੇ ਅਤੇ ਉਸ ਦੇ ਪਰਿਵਾਰ ਤੇ ਦੁੱਖਾਂ ਦਾ ਕਹਿਰ ਟੁੱਟ ਪਵੇਗਾ। ਰਾਜ ਪੰਡਤ ਦੀ ਸਲਾਹ ਮੰਨਦਿਆਂ ਕਿਸੇ ਅਣਹੋਣੀ ਤੋਂ ਡਰਦੇ ਹੋਏ ਸਲਵਾਨ ਨੇ ਨਵਜੰਮੇ ਪੂਰਨ ਨੂੰ ਪੂਰੇ ਬਾਰਾਂ ਸਾਲਾਂ ਲਈ ਭੋਰੇ ਵਿੱਚ ਪਾਉਣ ਦਾ ਹੁਕਮ ਸੁਣਾ ਦਿੱਤਾ। ਪੂਰਨ ਦੀ ਮਾਂ ਇੱਛਰਾ ਨੇ ਰਾਜੇ ਸਲਵਾਨ ਅੱਗੇ ਬੜੇ ਤਰਲੇ ਕੀਤੇ, ਪਰ ਰਾਜਾ ਸਲਵਾਨ ਬਹੁਤ ਵਹਿਮੀ ਸੀ। ਵਿਚਾਰੀ ਇੱਛਰਾ ਆਪਣੇ ਪੁੱਤ ਦੇ ਦੁੱਖ ਵਿੱਚ ਰੋਂਦੀ ਰਹਿੰਦੀ। ਉਹ ਦੁੱਖਾਂ ਨਾਲ ਸੁੰਨ ਹੋ ਗਈ ਸੀ। ਇੱਧਰ ਸਲਵਾਨ ਦੀ ਉਮਰ ਢਲ ਰਹੀ ਸੀ। ਇਸੇ ਢਲਦੀ ਉਮਰ ਵਿੱਚ ਉਹਨੇ ਇੱਕ ਜਵਾਨ ਮੁਟਿਆਰ ਲੂਣਾ ਨੂੰ ਆਪਣੀ ਦੂਜੀ ਰਾਣੀ ਬਣਾ ਲਿਆ। ਉਧਰ ਵਿਚਾਰਾ ਪੂਰਨ ਆਪਣੇ ਮਾਂ-ਬਾਪ ਦੇ ਮੋਹ ਮਮਤਾ ਤੋਂ ਸੱਖਣਾ ਹੌਲੀ-ਹੌਲੀ ਜ਼ਿੰਦਗੀ ਦੀ ਪੌੜੀ ਤੇ ਚੜ੍ਹਨ ਲੱਗਾ। ਸਮਾਂ ਬੀਤਦਾ ਗਿਆ, ਪੂਰੇ ਬਾਰਾਂ ਸਾਲ ਲੰਘ ਗਏ। ਪੂਰਨ ਬਾਰਾਂ ਸਾਲ ਗੁਜ਼ਾਰ ਕੇ ਭੋਰਿਓਂ ਬਾਹਰ ਆਇਆ। ਪੂਰਨ ਬਹੁਤ ਹੀ ਸੋਹਣਾ ਗੱਭਰੂ ਬਣ ਗਿਆ ਸੀ। ਸਭ ਤੋਂ ਪਹਿਲਾਂ ਪੂਰਨ ਰਾਜ ਦਰਬਾਰ ਵਿੱਚ ਆਪਣੇ ਪਿਤਾ ਨੂੰ ਮਿਲਣ ਗਿਆ। ਉਸਦੇ ਪਿਤਾ ਸਲਵਾਨ ਨੇ ਆਪਣੇ ਪੁੱਤਰ ਪੂਰਨ ਨੂੰ ਜਾ ਕੇ ਆਪਣੀਆਂ ਮਾਵਾਂ ਨੂੰ ਮਿਲ ਕੇ ਆਉਣ ਲਈ ਕਿਹਾ। ਪੂਰਨ ਉਸ ਤੋਂ ਬਾਅਦ ਆਪਣੀ ਮਾਂ ਇੱਛਰਾ ਦੇ ਮਹਿਲ ਵਿੱਚ ਆਇਆ। ਪੂਰਨ ਨੂੰ ਵੇਖਦੇ ਸਾਰ ਹੀ ਇੱਛਰਾ ਦੀਆਂ ਅੱਖਾਂ 'ਚੋਂ ਮਮਤਾ ਦੇ ਅੱਥਰੂ ਆ ਗਏ। ਪੂਰਨ ਨੇ ਮਾਂ ਦੇ ਪੈਰਾਂ ਨੂੰ ਹੱਥ ਲਾਇਆ। ਉਸ ਦੀ ਮਾਂ ਬਹੁਤ ਖੁਸ਼ ਸੀ। ਉਸ ਨੇ ਪੂਰਨ ਨੂੰ ਘੁੱਟ ਕੇ ਗਲ ਨਾਲ ਲਾ ਲਿਆ। ਮਿਲਣ ਮਗਰੋਂ ਇੱਛਰਾ ਨੇ ਪੂਰਨ ਨੂੰ ਕਿਹਾ, ਪੂਰਨ, ਆਪਾਂ ਰੱਜ ਕੇ ਗੱਲਾਂ ਫੇਰ ਕਰਾਂਗੇ, ਪਹਿਲਾਂ ਆਪਣੀ ਦੂਜੀ ਮਾਂ ਲੂਣਾ ਨੂੰ ਮਿਲ ਆ। ਇਹ ਕਹਿ ਕੇ ਰਾਣੀ ਇੱਛਰਾ ਨੇ ਪੂਰਨ ਨੂੰ ਰਾਣੀ ਲੂਣਾ ਦੇ ਮਹਿਲ ਵੱਲ ਤੋਰ ਦਿੱਤਾ। ਰਾਣੀ ਲੂਣਾ ਰਾਜੇ ਸਲਵਾਨ ਦੀ ਦੂਜੀ ਘਰਵਾਲੀ ਸੀ ਤੇ ਰਿਸ਼ਤੇ ਵਿੱਚ ਪੂਰਨ ਦੀ ਮਤਰੇਈ ਮਾਂ ਸੀ। ਲੂਣਾ ਬਹੁਤ ਹੀ ਸੋਹਣੀ ਤੇ ਜਵਾਨ ਮੁਟਿਆਰ ਸੀ। ਜਦੋਂ ਦੀ ਉਹ ਇਸ ਮਹਿਲ ਵਿੱਚ ਆਈ ਸੀ, ਉਸ ਨੇ ਸਲਵਾਨ ਤੋਂ ਬਿਨਾਂ ਕਿਸੇ ਹੋਰ ਦਾ ਮੂੰਹ ਨਹੀਂ ਸੀ ਦੇਖਿਆ। ਲੂਣਾ ਬੁੱਢੀ ਉਮਰ ਦੇ ਸਲਵਾਨ ਤੋਂ ਖੁਸ਼ ਨਹੀਂ ਸੀ ਰਹਿੰਦੀ। ਜਦੋਂ ਹੀ ਪੂਰਨ ਲੂਣਾ ਦੇ ਮਹਿਲ ਵਿੱਚ ਦਾਖਲ ਹੋਇਆ ਤਾਂ ਲੂਣਾ ਪੂਰਨ ਦੇ ਰੂਪ ਨੂੰ ਵੇਖ ਕੇ ਉਸ ਉੱਤੇ ਮੋਹਿਤ ਹੋ ਗਈ। ਰੂਪਵਾਨ ਪੂਰਨ ਨੂੰ ਵੇਖਦੇ ਸਾਰ ਹੀ ਉਹ ਆਪਣੀ ਸੁੱਧ-ਬੁੱਧ ਗੁਆ ਬੈਠੀ। ਉਹ ਆਪਣੇ ਸਾਰੇ ਫਰਜ਼, ਪੂਰਨ ਨਾਲ ਮਾਂ ਦਾ ਰਿਸ਼ਤਾ ਤੇ ਸਾਰੀਆਂ ਕਦਰਾਂ ਕੀਮਤਾਂ ਭੁੱਲ ਗਈ। ਉਹ ਪੂਰਨ ਨੂੰ ਆਪਣਾ ਬਣਾਉਣਾ ਚਾਹੁੰਦੀ ਸੀ, ਪਰ ਅੱਗੋਂ ਪੂਰਨ ਨੇ ਜਵਾਬ ਦਿੱਤਾ, ਮਾਤਾ ਹੋਸ਼ ਕਰ, ਮੈਂ ਇਹ ਰਿਸ਼ਤਾ ਤੇਰੇ ਨਾਲ ਕਿਵੇਂ ਜੋੜ ਲਵਾਂ? ਮੇਰੇ ਬਾਪ ਨੇ ਤੈਨੂੰ ਵਿਆਹ ਕੇ ਲਿਆਂਦਾ, ਤੂੰ ਤਾਂ ਮੇਰੀ ਸਖੀ ਮਾਂ ਦੇ ਸਮਾਨ ਹੈ। ਲੂਣਾ ਕਹਿਣ ਲੱਗੀ, ਭਲਾ ਮੈਂ ਤੇਰੀ ਮਾਂ ਕਿੱਧਰੋਂ ਲੱਗਦੀ ਆਂ? ਨਾ ਮੈਂ ਤੈਨੂੰ ਜਨਮ ਦਿੱਤਾ, ਨਾ ਹੀ ਆਪਣਾ ਦੁੱਧ ਚੁੰਘਾਇਆ। ਮੇਰਾ ਪਤੀ ਮੇਰੇ ਬਾਪ ਦੀ ਉਮਰ ਦਾ ਏ, ਉਹ ਮੇਰੇ ਹਾਣ ਦਾ ਨਹੀਂ, ਬਲਕਿ ਤੂੰ ਮੇਰੇ ਹਾਣ ਦਾ। ਲੂਣਾ ਨੇ ਪੂਰਨ ਅੱਗੇ ਬੜੇ ਤਰਲੇ ਕੀਤੇ, ਪਰ ਪੂਰਨ ਅਡੋਲ ਖਲੋਤਾ ਆਪਣੇ ਧਰਮ ਤੇ ਪਹਿਰਾ ਦਿੰਦਾ ਰਿਹਾ। ਉਸ ਤੋਂ ਬਾਅਦ ਪੂਰਨ ਲੂਣਾ ਤੋਂ ਅੱਖ ਬਚਾ ਕੇ ਫੁਰਤੀ ਨਾਲ ਉਹਦੇ ਮਹਿਲ ਤੋਂ ਬਾਹਰ ਨਿਕਲ ਆਇਆ। ਉਸ ਦੇ ਉੱਥੋਂ ਜਾਣ ਕਰਕੇ ਲੂਣਾ ਨੂੰ ਬਹੁਤ ਗੁੱਸਾ ਆਇਆ ਕਿ ਉਸਨੇ ਉਸ ਦੀ ਮਨੋਕਾਮਨਾ ਪੂਰੀ ਨਹੀਂ ਕੀਤੀ ਤੇ ਉਸਨੇ ਹੁਣ ਇਸ ਬੇਇੱਜ਼ਤੀ ਬਦਲੇ ਪੂਰਨ ਤੋਂ ਬਦਲਾ ਲੈਣ ਦਾ ਫੈਸਲਾ ਕਰ ਲਿਆ। ਜਦੋਂ ਸ਼ਾਮ ਹੋਈ ਤੇ ਰਾਜਾ ਸਲਵਾਨ ਆਪਣੇ ਰਾਜ ਦਰਬਾਰ ਦੇ ਕੰਮਾਂ ਕਾਜਾਂ ਤੋਂ ਵਿਹਲਾ ਹੋ ਕੇ ਆਪਣੀ ਰਾਣੀ ਲੂਣਾ ਦੇ ਮਹਿਲ ਵਿੱਚ ਆਇਆ ਤਾਂ ਉਸਨੇ ਹੈਰਾਨ ਹੋ ਕੇ ਵੇਖਿਆ ਕਿ ਕਿਧਰੇ ਵੀ ਕੋਈ ਦੀਵਾ ਬੱਤੀ ਨਹੀਂ ਸੀ ਜਗ ਰਿਹਾ। ਸਾਰੇ ਪਾਸੇ ਹਨੇਰਾ ਪਸਰਿਆ ਹੋਇਆ ਸੀ ਤੇ ਰਾਣੀ ਰੋਜ਼ ਵਾਂਗ ਉਸ ਦੇ ਸਵਾਗਤ ਲਈ ਮਹਿਲ ਦੇ ਦਰਵਾਜ਼ੇ ਤੇ ਆਪ ਨਹੀਂ ਸੀ ਆਈ। ਉਹ ਸੋਚਦਾ ਤੇ ਹੈਰਾਨ ਹੁੰਦਾ ਰਾਣੀ ਲੂਣਾ ਦੇ ਕਮਰੇ ਵੱਲ ਜਾਂਦਾ। ਜਦੋਂ ਉਹ ਰਾਣੀ ਲੂਣਾ ਦੇ ਕਮਰੇ ਵਿੱਚ ਪਹੁੰਚਿਆ ਤਾਂ ਉਸਨੇ ਵੇਖਿਆ ਕਿ ਰਾਣੀ ਲੂਣਾ ਤਾਂ ਇੱਕ ਕੋਨੇ ਵਿੱਚ ਬੈਠੀ ਰੋ ਰਹੀ ਸੀ ਤੇ ਉਸ ਦੇ ਕੱਪੜੇ ਪਾਟੇ ਹੋਏ ਸੀ। ਰਾਜੇ ਨੇ ਪੁੱਛਿਆ ਕਿ ਤੂੰ ਦੁਖੀ ਕਿਉਂ ਐ ਤੇ ਇਸ ਤਰ੍ਹਾਂ ਕਿਉਂ ਬੈਠੀ ਐ? ਤੇਰੇ ਕੱਪੜੇ ਪਾਟੇ ਕਿਉਂ ਨੇ? ਤੇਰਾ ਇਹ ਹਾਲ ਕਿਵੇਂ ਹੋਇਆ? ਲੂਣਾ ਨੇ ਰੋਂਦੇ ਹੋਏ ਕਿਹਾ, ਰਾਜਨ, ਛੋਟਾ ਮੂੰਹ ਪਰ ਗੱਲ ਬਹੁਤ ਵੱਡੀ ਐ, ਸ਼ਾਇਦ ਤੁਹਾਡੇ ਮਨ ਨੂੰ ਨਾ ਲੱਗੇ। ਮੈਂ ਸੋਚ ਵੀ ਨਹੀਂ ਸੀ ਸਕਦੀ ਮੇਰੇ ਤੇ ਇੰਨਾ ਵੱਡਾ ਕਹਿਰ ਵਾਪਰੇਗਾ। ਭਲਾ ਕੋਈ ਪੁੱਤ ਆਪਣੀ ਮਾਂ ਦੇ ਬਾਰੇ ਇੰਨਾ ਮਾੜਾ ਕਿਵੇਂ ਸੋਚ ਸਕਦਾ? ਰਾਜਨ, ਅੱਜ ਪੂਰਨ ਨੇ ਮੇਰੀ ਇੱਜ਼ਤ ਲੁੱਟਣ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਮੈਂ ਮਸਾਂ ਹੀ ਉਹਦੇ ਚੁੰਗਲ ਚੋਂ ਬਚ ਕੇ ਨਿਕਲ ਸਕੀ। ਇਹ ਸੁਣਦੇ ਹੀ ਸਲਵਾਨ ਸਿਰ ਤੋਂ ਪੈਰਾਂ ਤੱਕ ਗੁੱਸੇ ਨਾਲ ਕੰਬ ਉੱਠਿਆ। ਪੂਰਨ ਦੀ ਇੰਨੀ ਵੱਡੀ ਜੁਰਤ, ਉਸਨੇ ਇੰਨਾ ਵੱਡਾ ਪਾਪ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਉਸ ਨੂੰ ਅਜਿਹੀ ਸਜ਼ਾ ਦੇਵਾਂਗਾ ਜਿਸ ਨੂੰ ਸਾਰੀ ਦੁਨੀਆ ਯਾਦ ਰੱਖੇਗੀ। ਰਾਜਾ ਸਲਵਾਨ ਨਹੀਂ ਸੀ ਜਾਣਦਾ ਕਿ ਲੂਣਾ ਨੇ ਤਾਂ ਪੂਰਨ ਤੋਂ ਬਦਲਾ ਲੈਣ ਖਾਤਰ ਇਹ ਚਾਲ ਚੱਲੀ ਸੀ। ਅਗਲੀ ਸਵੇਰ ਸਲਵਾਨ ਨੇ ਭਰੇ ਦਰਬਾਰ ਵਿੱਚ ਪੂਰਨ ਨੂੰ ਬੁਲਾ ਲਿਆ ਤੇ ਪੂਰਨ ਉੱਤੇ ਆਪਣੀ ਮਤਰੇਈ ਮਾਂ ਲੂਣਾ ਤੇ ਮੈਲੀਆਂ ਨਜ਼ਰਾਂ ਨਾਲ ਵੇਖਣ ਦਾ ਦੋਸ਼ ਲਾਉਂਦਿਆਂ ਪੂਰਨ ਨੂੰ ਮਾਰ ਕੇ ਖੂਹ ਵਿੱਚ ਸੁੱਟਣ ਦਾ ਹੁਕਮ ਸੁਣਾ ਦਿੱਤਾ। ਬੇਗੁਨਾਹ ਪੂਰਨ ਨੇ ਆਪਣਾ ਪੱਖ ਕਹਿਣ ਦੀ ਕੋਸ਼ਿਸ਼ ਕੀਤੀ, ਪਰ ਉਸ ਦੀ ਕਿਸੇ ਨੇ ਇੱਕ ਨਾ ਸੁਣੀ। ਰਾਣੀ ਇੱਛਰਾ ਨੇ ਵੀ ਰਾਜੇ ਸਲਵਾਨ ਦੇ ਬਹੁਤ ਤਰਲੇ ਕੀਤੇ ਕਿ ਉਹ ਪੂਰਨ ਦਾ ਵੀ ਇੱਕ ਵਾਰ ਪੱਖ ਸੁਣੇ, ਪਰ ਸਲਵਾਨ ਨੇ ਕਿਸੇ ਦੀ ਪਰਵਾਹ ਨਾ ਕੀਤੀ। ਜੱਲਾਦ ਪੂਰਨ ਨੂੰ ਕਤਲ ਕਰਨ ਲਈ ਲੈ ਤੁਰੇ। ਰਾਣੀ ਇੱਛਰਾ ਦਾ ਰੋਣ ਝੱਲਿਆ ਨਹੀਂ ਸੀ ਜਾਂਦਾ। ਸ਼ਹਿਰ ਦੀ ਜਨਤਾ ਵੀ ਬੇਵਸ ਖਲੋਤੀ ਪੂਰਨ ਨੂੰ ਜਾਂਦੇ ਹੋਏ ਵੇਖਦੀ ਰਹੀ। ਜੱਲਾਦ ਪੂਰਨ ਦੀ ਮਾਸੂਮੀਅਤ ਤੋਂ ਜਾਣੂ ਹੁੰਦੇ ਹੋਏ ਵੀ ਰਾਜੇ ਦਾ ਹੁਕਮ ਕਿਵੇਂ ਮੋੜ ਸਕਦੇ ਸੀ? ਜੰਗਲ 'ਚ ਜਾ ਕੇ ਜੱਲਾਦਾਂ ਨੂੰ ਪੂਰਨ ਤੇ ਤਰਸ ਆ ਗਿਆ। ਉਹਨਾਂ ਨੇ ਪੂਰਨ ਨੂੰ ਮਾਰਨ ਦੀ ਥਾਂ ਉੱਤੇ ਉਸ ਦੇ ਹੱਥ ਪੈਰ ਵੱਢ ਕੇ ਉਸ ਨੂੰ ਇੱਕ ਸੁੰਨਸਾਨ ਖੂਹ ਵਿੱਚ ਸੁੱਟ ਦਿੱਤਾ। ਲੂਣਾ ਦੇ ਹੁਕਮ ਅਨੁਸਾਰ ਉਹਨਾਂ ਨੇ ਪੂਰਨ ਦੇ ਲਹੂ ਦਾ ਇੱਕ ਬਾਟਾ ਤੇ ਉਸ ਦੇ ਕੱਟੇ ਹੋਏ ਹੱਥ ਪੈਰ ਜਾ ਕੇ ਲੂਣਾ ਨੂੰ ਵਿਖਾਏ। ਰਾਜੇ ਨੂੰ ਆਖ ਦਿੱਤਾ ਕਿ ਉਹ ਪੂਰਨ ਨੂੰ ਮਾਰ ਮੁਕਾ ਆਏ ਨੇ। ਰਾਣੀ ਇੱਛਰਾ ਆਪਣੇ ਪੁੱਤਰ ਪੂਰਨ ਦੇ ਵਿਯੋਗ ਵਿੱਚ ਰੋ ਰੋ ਕੇ ਅੰਨ੍ਹੀ ਹੋ ਗਈ।
ਬਾਰਾਂ ਸਾਲ ਪੂਰਨ ਉਸੇ ਖੂਹ ਵਿੱਚ ਤੜਫਦਾ ਰਿਹਾ। ਬਾਰਾਂ ਸਾਲਾਂ ਮਗਰੋਂ ਗੁਰੂ ਗੋਰਖਨਾਥ ਤੇ ਉਸ ਦੇ ਯੋਗੀਆਂ ਦਾ ਇੱਕ ਟੋਲਾ ਉਸੇ ਖੂਹ ਤੇ ਆਣ ਉਤਰਿਆ, ਜਿਸ ਵਿੱਚ ਪੂਰਨ ਵੱਢਿਆ ਟੁੱਕਿਆ ਪਿਆ ਸੀ। ਇੱਕ ਯੋਗੀ ਨੇ ਪਾਣੀ ਭਰਨ ਲਈ ਖੂਹ ਵਿੱਚ ਡੋਲ ਪਾਇਆ ਤਾਂ ਉਸ ਨੂੰ ਕਿਸੇ ਪੁਰਸ਼ ਦੇ ਕਰਾਹੁਣ ਦੀ ਆਵਾਜ਼ ਸੁਣਾਈ ਦਿੱਤੀ। ਉਸ ਨੇ ਭੱਜ ਕੇ ਗੁਰੂ ਗੋਰਖਨਾਥ ਕੋਲ ਆ ਕੇ ਸਾਰੀ ਗੱਲ ਦੱਸੀ। ਗੋਰਖਨਾਥ ਖੂਹ ਕੋਲ ਆਇਆ। ਉਸ ਨੇ ਪੁੱਛਿਆ ਕਿ ਖੂਹ ਵਿੱਚ ਕੌਣ ਹੈ? ਪੂਰਨ ਨੇ ਆਪਣੀ ਸਾਰੀ ਕਹਾਣੀ ਸੁਣਾਈ। ਕਹਾਣੀ ਸੁਣਨ ਤੋਂ ਬਾਅਦ ਗੁਰੂ ਗੋਰਖਨਾਥ ਦੇ ਹੁਕਮ ਨਾਲ ਯੋਗੀਆਂ ਨੇ ਇੱਕ ਕੱਚੇ ਧਾਗੇ ਨਾਲ ਟੋਕਰਾ ਬੰਨ੍ਹ ਕੇ ਹੇਠਾਂ ਵੱਲ ਨੂੰ ਭੇਜਿਆ। ਗੋਰਖਨਾਥ ਨੇ ਕਿਹਾ ਕਿ ਜੇਕਰ ਤੂੰ ਸੱਚਾ ਏਂ ਤਾਂ ਇਹ ਧਾਗਾ ਨਹੀਂ ਟੁੱਟੇਗਾ। ਪੂਰਨ ਸੱਚਾ ਸੀ। ਉਹ ਉਸ ਟੋਕਰੇ ਵਿੱਚ ਚੜ੍ਹ ਗਿਆ ਤੇ ਯੋਗੀਆਂ ਨੇ ਉਸ ਨੂੰ ਬਾਹਰ ਕੱਢ ਲਿਆ। ਉੱਪਰ ਆਉਣ ਤੇ ਗੁਰੂ ਗੋਰਖਨਾਥ ਨੇ ਉਸ ਤੇ ਅੰਮ੍ਰਿਤ ਜਲ ਦੇ ਛਿੱਟੇ ਮਾਰੇ ਤੇ ਉਸ ਦੇ ਹੱਥ ਪੈਰ ਵਾਪਸ ਆ ਗਏ। ਗੋਰਖਨਾਥ ਨੇ ਆਪਣੀਆਂ ਸ਼ਕਤੀਆਂ ਨਾਲ ਪੂਰਨ ਨੂੰ ਫਿਰ ਤੋਂ ਠੀਕ ਕਰ ਦਿੱਤਾ। ਪੂਰਨ ਗੁਰੂ ਗੋਰਖਨਾਥ ਤੋਂ ਬਹੁਤ ਪ੍ਰਭਾਵਿਤ ਹੋਇਆ ਤੇ ਉਹਨੇ ਆਪਣੇ ਆਪ ਨੂੰ ਗੋਰਖਨਾਥ ਦੇ ਚਰਨਾਂ ਵਿੱਚ ਅਰਪਣ ਕਰ ਦਿੱਤਾ। ਪੂਰਨ ਨੇ ਗੋਰਖਨਾਥ ਪਾਸੋਂ ਦੀਖਿਆ ਲਈ ਤੇ ਕੰਨਾਂ 'ਚ ਮੁੰਦਰਾਂ ਪਾ ਕੇ ਉਹ ਯੋਗੀ ਬਣ ਗਿਆ। ਗੁਰੂ ਗੋਰਖਨਾਥ ਆਪਣੇ ਚੇਲਿਆਂ ਦੇ ਇਮਤਿਹਾਨ ਲੈਂਦਾ ਰਹਿੰਦਾ ਸੀ। ਲਾਗੇ ਸ਼ਹਿਰ ਵਿੱਚ ਇੱਕ ਰਾਣੀ ਸੁੰਦਰਾ ਰਹਿੰਦੀ ਸੀ। ਉਹ ਕਿਸੇ ਵੀ ਯੋਗੀ ਨੂੰ ਭੀਖ ਨਹੀਂ ਸੀ ਦਿੰਦੀ। ਗੁਰੂ ਗੋਰਖਨਾਥ ਨੇ ਪੂਰਨ ਦੀ ਪ੍ਰੀਖਿਆ ਲੈਣ ਲਈ ਉਸ ਨੂੰ ਦੂਜੇ ਯੋਗੀਆਂ ਨਾਲ ਰਾਣੀ ਸੁੰਦਰਾ ਤੋਂ ਭਿੱਖਿਆ ਮੰਗ ਕੇ ਲਿਆਉਣ ਦਾ ਹੁਕਮ ਦਿੱਤਾ। ਯੋਗੀ ਬਣਿਆ ਪੂਰਨ ਪਹਿਲੇ ਦਿਨ ਗਲ ਵਿੱਚ ਝੋਲੀ ਪਾ ਕੇ ਭਿੱਖਿਆ ਮੰਗਣ ਲਈ ਪਿੰਡੋਂ ਪਿੰਡ ਹੁੰਦਾ ਹੋਇਆ ਰਾਣੀ ਸੁੰਦਰਾ ਦੇ ਮਹਿਲੀਂ ਪਹੁੰਚ ਗਿਆ। ਰਾਣੀ ਸੁੰਦਰਾ ਵੀ ਆਪਣੇ ਨਾਮ ਵਾਂਗੂ ਬਹੁਤ ਹੀ ਸੋਹਣੀ ਸੀ। ਜਦੋਂ ਰਾਣੀ ਸੁੰਦਰਾ ਦੀਆਂ ਗੋਲੀਆਂ ਨੇ ਪੂਰਨ ਦੇ ਸੋਹਣੇ ਰੂਪ ਨੂੰ ਵੇਖਿਆ ਤਾਂ ਉਹਨਾਂ ਨੇ ਭੱਜ ਕੇ ਰਾਣੀ ਸੁੰਦਰਾ ਨੂੰ ਦੱਸਿਆ। ਉਹਨਾਂ ਗੋਲੀਆਂ ਨੇ ਰਾਣੀ ਸੁੰਦਰਾ ਨੂੰ ਆਪ ਜਾ ਕੇ ਖੈਰ ਪਾਉਣ ਲਈ ਆਖਿਆ। ਰਾਣੀ ਸੁੰਦਰਾ ਹੀਰੇ ਮੋਤੀਆਂ ਦਾ ਥਾਲ ਭਰ ਕੇ ਲੈ ਆਈ ਤੇ ਪੂਰਨ ਦੀ ਝੋਲੀ ਵਿੱਚ ਪਾ ਦਿੱਤਾ। ਪੂਰਨ ਨੀਵੀਂ ਪਾਈ ਖਲੋਤਾ ਰਿਹਾ ਤੇ ਰਾਣੀ ਵੱਲ ਅੱਖ ਭਰ ਕੇ ਨਾ ਦੇਖਿਆ। ਜਦੋਂ ਪੂਰਨ ਹੋਰ ਯੋਗੀਆਂ ਸਮੇਤ ਭੀਖਿਆ ਮੰਗ ਕੇ ਗੋਰਖਨਾਥ ਦੇ ਟਿੱਲੇ ਤੇ ਆਇਆ ਤਾਂ ਉਹਨੇ ਆਪਣੀ ਸਾਰੀ ਝੋਲੀ ਗੋਰਖਨਾਥ ਦੇ ਅੱਗੇ ਰੱਖ ਦਿੱਤੀ। ਗੁਰੂ ਗੋਰਖਨਾਥ ਨੇ ਹੀਰੇ ਮੋਤੀ ਵੇਖ ਕੇ ਕਿਹਾ, ਹੀਰੇ ਮੋਤੀ ਭਲਾ ਯੋਗੀਆਂ ਦੇ ਕਿਸ ਕੰਮ ਨੇ? ਯੋਗੀਆਂ ਨੂੰ ਤੇ ਭੋਜਨ ਚਾਹੀਦਾ ਹੁੰਦਾ। ਤੂੰ ਜਾ, ਇਹ ਧਨ ਵਾਪਸ ਕਰਕੇ ਰੋਟੀ ਮੰਗ ਕੇ ਲਿਆ। ਪੂਰਨ ਉਸੇ ਪੈਰੀਂ ਵਾਪਸ ਮੁੜਿਆ ਤੇ ਰਾਣੀ ਸੁੰਦਰਾ ਦੇ ਮਹਿਲੀਂ ਆ ਕੇ ਹੋਕਾ ਲਾਇਆ। ਰਾਣੀ ਸੁੰਦਰਾ ਤਾਂ ਆਪ ਪੂਰਨ ਤੇ ਮੋਹਿਤ ਹੋਈ ਪਈ ਸੀ। ਜਦੋਂ ਪੂਰਨ ਨੇ ਉਸ ਨੂੰ ਹੀਰੇ ਮੋਤੀ ਵਾਪਸ ਕਰਕੇ ਭੋਜਨ ਦੀ ਭਿੱਖਿਆ ਮੰਗੀ ਤਾਂ ਉਹਨੇ ਆਪਣੀ ਨਿਗਰਾਨੀ ਵਿੱਚ ਛੱਤੀ ਪ੍ਰਕਾਰ ਦੇ ਭੋਜਨ ਤਿਆਰ ਕਰਵਾਏ। ਫਿਰ ਨੰਗੇ ਪੈਰੀਂ ਭੋਜਨ ਨੂੰ ਨਾਲ ਲੈ ਕੇ ਗੋਰਖਨਾਥ ਦੇ ਟਿੱਲੇ ਤੇ ਪੁੱਜੀ ਤੇ ਗੋਰਖਨਾਥ ਦੇ ਚਰਨਾਂ ਵਿੱਚ ਸੀਸ ਨਿਵਾ ਦਿੱਤਾ। ਸੁੰਦਰਾ ਨੇ ਤਿਆਰ ਕੀਤੇ ਛੱਤੀ ਪ੍ਰਕਾਰ ਦੇ ਭੋਜਨ ਨੂੰ ਟਿੱਲੇ ਦੇ ਸਾਰੇ ਯੋਗੀਆਂ ਨੂੰ ਖਵਾਇਆ। ਰਾਣੀ ਸੁੰਦਰਾ ਦੀ ਸੇਵਾ ਤੇ ਸ਼ਰਧਾ ਵੇਖ ਕੇ ਗੋਰਖਨਾਥ ਬਹੁਤ ਖੁਸ਼ ਹੋਇਆ। ਉਸਨੇ ਕਿਹਾ, ਰਾਣੀ, ਮੰਗ ਜੋ ਮੰਗਣਾ, ਤੇਰੀ ਹਰ ਮੁਰਾਦ ਪੂਰੀ ਹੋਵੇਗੀ। ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈ। ਰਾਣੀ ਨੇ ਕਿਹਾ, ਅਜੇ ਵੀ ਮੰਗ ਲੈ। ਗੋਰਖਨਾਥ ਨੇ ਮੁੜ ਕੇ ਬੋਲਿਆ, ਨਾਥ ਜੀ, ਤੁਹਾਡਾ ਆਸ਼ੀਰਵਾਦ ਹੀ ਬਹੁਤ ਹੈ। ਸੁੰਦਰਾ ਭਾਵੁਕ ਹੋਈ ਆਖ ਰਹੀ ਸੀ।
ਪੁੱਤਰ, ਤੀਜੀ ਵਾਰ ਕਹਿ ਰਿਹਾ, ਮੰਗ ਲੈ। ਗੋਰਖਨਾਥ ਜਾਣੀ ਜਾਣ ਸੀ। ਸੁੰਦਰਾ ਲਈ ਇਹੋ ਮੌਕਾ ਸੀ। ਉਸਨੇ ਹੱਥ ਜੋੜ ਕੇ ਗੋਰਖਨਾਥ ਅੱਗੇ ਬੇਨਤੀ ਕੀਤੀ, ਨਾਥ ਜੀ, ਜੇ ਤੁਸੀਂ ਇੰਨੇ ਖੁਸ਼ ਹੋ ਤਾਂ ਮੈਨੂੰ ਉਹ ਬੈਠਾ ਪੂਰਨ ਦੇ ਦੇਵੋ। ਗੋਰਖਨਾਥ ਨੇ ਪੂਰਨ ਨੂੰ ਰਾਣੀ ਸੁੰਦਰਾ ਨਾਲ ਜਾਣ ਦਾ ਇਸ਼ਾਰਾ ਕਰ ਦਿੱਤਾ। ਪੂਰਨ ਗੁਰੂ ਗੋਰਖਨਾਥ ਨੂੰ ਛੱਡ ਕੇ ਨਹੀਂ ਸੀ ਜਾਣਾ ਚਾਹੁੰਦਾ, ਪਰ ਨਾਥ ਦਾ ਹੁਕਮ ਮੰਨ ਕੇ ਪੂਰਨ ਸੁੰਦਰਾ ਨਾਲ ਉਹਦੇ ਮਹਿਲ ਨੂੰ ਤੁਰ ਪਿਆ। ਰਾਣੀ ਸੁੰਦਰਾ ਪੂਰਨ ਨੂੰ ਆਪਣਾ ਪਤੀ ਬਣਾਉਣਾ ਚਾਹੁੰਦੀ ਸੀ। ਰਾਣੀ ਸੁੰਦਰਾ ਨੇ ਮਹਿਲ ਆ ਕੇ ਉਹਦੀ ਬਹੁਤ ਖਾਤਰਦਾਰੀ ਕੀਤੀ, ਪਰ ਪੂਰਨ ਨੂੰ ਰਾਣੀ ਸੁੰਦਰਾ ਦਾ ਹੁਸਨ ਤੇ ਨਖਰੇ ਭਰਮਾ ਨਾ ਸਕੇ। ਉਹ ਅਡੋਲ ਸਮਾਧੀ ਲਾਈ ਬੈਠਾ ਰਿਹਾ। ਪੂਰਨ ਕਿਸੇ ਤਰ੍ਹਾਂ ਉੱਥੋਂ ਨਿਕਲਣਾ ਚਾਹੁੰਦਾ ਸੀ। ਅਗਲੀ ਸਵੇਰ ਪੂਰਨ ਨੇ ਉੱਥੋਂ ਨਿਕਲਣ ਲਈ ਬਾਹਰ ਜੰਗਲ ਵਿੱਚ ਜਾ ਕੇ ਜੰਗਲ ਪਾਣੀ ਜਾਣ ਦਾ ਬਹਾਨਾ ਬਣਾਇਆ। ਰਾਣੀ ਨੇ ਗੋਲੀਆਂ ਉਹਦੇ ਨਾਲ ਤੋਰ ਦਿੱਤੀਆਂ ਤੇ ਆਪ ਮਹਿਲ ਤੇ ਖੜ੍ਹ ਕੇ ਜਾਂਦੇ ਪੂਰਨ ਨੂੰ ਵੇਖਣ ਲੱਗੀ। ਦਰਖਤਾਂ ਦੇ ਝੁੰਡ ਓਹਲੇ ਜਾ ਕੇ ਪੂਰਨ ਨੇ ਅਜਿਹੀ ਝਕਾਨੀ ਦਿੱਤੀ ਕਿ ਉਹ ਗੋਲੀਆਂ ਦੀਆਂ ਅੱਖਾਂ ਤੋਂ ਦੂਰ ਹੋ ਗਿਆ। ਜਦੋਂ ਗੋਲੀਆਂ ਨੇ ਆ ਕੇ ਸਾਰੀ ਗੱਲ ਸੁੰਦਰਾ ਨੂੰ ਦੱਸੀ, ਪੂਰਨ ਦੇ ਉੱਥੋਂ ਚਲੇ ਜਾਣ ਦਾ ਦੁੱਖ ਸੁੰਦਰਾ ਬਰਦਾਸ਼ਤ ਨਾ ਕਰ ਸਕੀ ਤਾਂ ਉਸਨੇ ਮਹਿਲ ਉੱਤੋਂ ਛਾਲ ਮਾਰ ਕੇ ਆਪਣੀ ਜਾਨ ਗੁਆ ਦਿੱਤੀ। ਪੂਰਨ ਵਾਪਸ ਗੋਰਖਨਾਥ ਦੇ ਟਿੱਲੇ ਤੇ ਆ ਗਿਆ। ਕੁਝ ਸਮਾਂ ਉੱਥੇ ਗੁਰੂ ਗੋਰਖਨਾਥ ਦੀ ਸੇਵਾ ਕਰਦਾ ਰਿਹਾ। ਫਿਰ ਗੋਰਖਨਾਥ ਨੇ ਪੂਰਨ ਨੂੰ Sialkot ਸ਼ਹਿਰ ਜਾ ਕੇ ਆਪਣੇ ਮਾਤਾ-ਪਿਤਾ ਨੂੰ ਮਿਲਣ ਤੇ ਉਹਨਾਂ ਦੀ ਭੁੱਲ ਬਖਸ਼ਣ ਲਈ ਕਿਹਾ। ਯੋਗੀ ਪੂਰਨ ਯੋਗ ਦਾ ਚਾਨਣ ਵੰਡਦਾ ਵੱਖ-ਵੱਖ ਥਾਵਾਂ ਤੇ ਘੁੰਮਦਾ ਹੋਇਆ Sialkot ਨੂੰ ਤੁਰ ਗਿਆ। ਉਧਰ ਰਾਜੇ ਸਲਵਾਨ ਨੇ ਤਾਂ ਆਪਣੇ ਵੱਲੋਂ ਪੂਰਨ ਨੂੰ ਮਰਵਾ ਦਿੱਤਾ ਸੀ। ਰਾਣੀ ਇੱਛਰਾ ਆਪਣੇ ਪੁੱਤ ਦੇ ਵਿਯੋਗ ਵਿੱਚ ਰੋ-ਰੋ ਕੇ ਅੰਨ੍ਹੀ ਹੋ ਗਈ ਸੀ ਤੇ ਲੂਣਾ ਦੀ ਕੁੱਖ ਅਜੇ ਤੱਕ ਹਰੀ ਨਹੀਂ ਸੀ ਹੋਈ। ਸਲਵਾਨ ਨੂੰ ਇਸ ਗੱਲ ਦਾ ਫਿਕਰ ਸੀ ਕਿ ਉਹਦੇ ਰਾਜ ਦਾ ਵਾਰਿਸ ਕੌਣ ਬਣੇਗਾ। ਘੁੰਮਦਾ ਘੁੰਮਦਾ ਪੂਰਨ ਯੋਗੀ ਦੇ ਭੇਸ ਵਿੱਚ ਆਪਣੇ ਸ਼ਹਿਰ Sialkot ਪੁੱਜਿਆ। ਸ਼ਹਿਰੋਂ ਬਾਹਰ ਉਜੜੇ ਹੋਏ ਬਾਗ ਵਿੱਚ, ਜਿਹੜਾ ਉਸ ਦੇ ਪਿਤਾ ਨੇ ਉਸ ਦੇ ਜਨਮ ਸਮੇਂ ਲਵਾਇਆ ਸੀ ਅਤੇ ਸੁੱਕ ਚੁੱਕਿਆ ਸੀ, ਉਸ ਦੇ ਵਿੱਚ ਉਹਨੇ ਧੂਣਾ ਲਾ ਲਿਆ ਤੇ ਸਮਾਧੀ ਵਿੱਚ ਲੀਨ ਹੋ ਗਿਆ। ਮਿੰਟਾਂ ਸਕਿੰਟਾਂ ਵਿੱਚ ਹੀ ਬਾਗ ਹਰਾ ਭਰਾ ਹੋ ਗਿਆ ਤੇ ਇਸ ਦੀ ਮਹਿਕ ਸਾਰੇ ਵਾਤਾਵਰਨ ਵਿੱਚ ਫੈਲ ਗਈ। ਸ਼ਹਿਰ ਵਿੱਚ ਨਵੇਂ ਜੋਗੀ ਦੀ ਚਰਚਾ ਸ਼ੁਰੂ ਹੋ ਗਈ। ਰਾਜੇ ਦੇ ਕੰਨੀਂ ਵੀ ਕਰਾਮਾਤੀ ਯੋਗੀ ਦੀ ਗੱਲ ਪਈ। ਰਾਜੇ ਸਲਵਾਨ ਨੇ ਆਪਣੀਆਂ ਰਾਣੀਆਂ ਸਮੇਤ ਯੋਗੀ ਪੂਰਨ ਕੋਲ ਜਾ ਕੇ ਔਲਾਦ ਲਈ ਵਰ ਮੰਗਣ ਦਾ ਫੈਸਲਾ ਕਰ ਲਿਆ। ਰਾਜਾ ਸਲਵਾਨ ਆਪਣੀਆਂ ਰਾਣੀਆਂ ਸਮੇਤ ਧੂਣਾ ਲਾਈ ਬੈਠੇ ਯੋਗੀ ਪਾਸ ਪੁੱਜ ਗਿਆ। ਜਦੋਂ ਪੂਰਨ ਨੇ ਅੱਖਾਂ ਖੋਲ੍ਹ ਕੇ ਵੇਖਿਆ ਤਾਂ ਉਹਦੇ ਮਾਂ-ਬਾਪ ਉਹਦੇ ਸਾਹਮਣੇ ਸਵਾਲੀ ਬਣੇ ਖਲੋਤੇ ਸੀ। ਉਹਨੇ ਸਤਿਕਾਰ ਵਜੋਂ ਉੱਠ ਕੇ ਆਪਣੀ ਮਾਂ ਇੱਛਰਾ ਦੇ ਚਰਨ ਜਾ ਛੂਹੇ। ਉਹਦੀ ਛੋਹ ਪ੍ਰਾਪਤ ਕਰਕੇ ਇੱਛਰਾ ਬੋਲੀ, ਵੇ ਪੁੱਤ ਜੋਗੀਆ, ਤੂੰ ਤਾਂ ਮੇਰਾ ਪੂਰਨ ਲੱਗਦਾ। ਕਹਿੰਦੇ ਨੇ ਆਪਣੇ ਪੁੱਤ ਪੂਰਨ ਦੀ ਛੋਹ ਪ੍ਰਾਪਤ ਕਰਦੇ ਹੀ ਇੱਛਰਾ ਦੀਆਂ ਅੱਖਾਂ ਵਿੱਚ ਮੁੜ ਜੋਤ ਭਰਤ ਆਈ ਅਤੇ ਉਹਦੀਆਂ ਛਾਤੀਆਂ ਵਿੱਚੋਂ ਮਮਤਾ ਦਾ ਦੁੱਧ ਛਲਕ ਪਿਆ। ਪੂਰਨ ਦੇ ਮੁਖੜੇ ਤੇ ਅਨੂਠਾ ਜਲਾਲ ਸੀ। ਰਾਜਾ ਸਲਵਾਨ ਸੁੰਨ ਹੋਇਆ ਖੜੋਤਾ ਸੀ। ਉਸ ਦੇ ਬੁੱਲ੍ਹ ਫੜਕ ਰਹੇ ਸੀ, ਪਰ ਬੋਲਾਂ ਦਾ ਰੂਪ ਨਹੀਂ ਸੀ ਧਾਰ ਰਹੇ। ਲੂਣਾ ਨੇ ਬੜੀ ਅਧੀਨਗੀ ਨਾਲ ਬੇਨਤੀ ਕੀਤੀ, ਜੋਗੀ ਜੀ, ਸਾਡੇ ਤੇ ਦਇਆ ਕਰੋ, ਸਾਨੂੰ ਇੱਕ ਪੁੱਤਰ ਦੀ ਦਾਤ ਬਖਸ਼ੋ।
ਪੁੱਤ ਤਾਂ ਰਾਜੇ ਦਾ ਪਹਿਲਾਂ ਹੀ ਹੈਗਾ, ਹੋਰ ਪੁੱਤ ਦੀ ਕੀ ਲੋੜ ਹੈ? ਜੋਗੀ ਬੋਲਿਆ ਤੇ ਮੁਸਕਰਾਇਆ। ਜੋਗੀ ਜੀ, ਪੁੱਤ ਮੇਰਾ ਹੈ ਨਹੀਂ, ਹੈ ਸੀ, ਪਰ ਕੁਕਰਮ ਕਰਕੇ ਇਸ ਦੁਨੀਆ ਵਿੱਚ ਨਹੀਂ ਰਿਹਾ। ਇੰਨਾ ਆਖ ਰਾਜੇ ਦਾ ਗਲਾ ਭਰ ਆਇਆ। ਲੂਣਾ ਦੇ ਸਬਰ ਦਾ ਪਿਆਲਾ ਵੀ ਛਲਕ ਪਿਆ। ਉਹਦੀਆਂ ਅੱਖਾਂ 'ਚੋਂ ਪਛਤਾਵੇ ਦੇ ਹੰਝੂ ਵਹਿ ਤੁਰੇ। ਯੋਗੀ ਦੇ ਮਸਤਕ ਦਾ ਤੇਜ ਹੀ ਇੰਨਾ ਸੀ ਕਿ ਉਸਨੇ ਆਪਣੇ ਜ਼ੁਰਮ ਦਾ ਇਕਬਾਲ ਕਰਦਿਆਂ ਆਖਿਆ, ਜੋਗੀ ਜੀ, ਕਸੂਰ ਤਾਂ ਮੇਰਾ ਹੀ ਹੈ। ਮੇਰੇ ਪਾਸੋਂ ਪੂਰਨ ਦੇ ਹੁਸਨ ਦੀ ਝਾਲ ਝੱਲੀ ਨਹੀਂ ਸੀ ਗਈ। ਮੈਂ ਡੋਲ ਗਈ ਸਾਂ। ਉਹਦਾ ਕੋਈ ਕਸੂਰ ਨਹੀਂ ਸੀ। ਮੈਂ ਹੀ ਉਸ ਤੇ ਝੂਠੀ ਤੋਹਮਤ ਲਾਈ ਸੀ। ਇਹ ਸੁਣਦੇ ਸਾਰ ਹੀ ਰਾਜਾ ਸਲਵਾਨ ਨੇ ਮਿਆਨ ਵਿੱਚੋਂ ਤਲਵਾਰ ਧੂਹ ਲਈ ਤੇ ਲੂਣਾ ਦਾ ਗਾਟਾ ਲਾਹੁਣ ਲਈ ਬਾਂਹ ਉਲਾਰੀ। ਪੂਰਨ ਨੇ ਫੁਰਤੀ ਨਾਲ ਰਾਜੇ ਦੀ ਬਾਂਹ ਫੜ ਲਈ ਤੇ ਆਖਿਆ, ਤੁਸੀਂ ਇਹਨਾਂ ਨੂੰ ਮਾਫ਼ ਕਰ ਦੇਵੋ। ਤੁਹਾਡਾ ਪੁੱਤ ਜਿਉਂਦਾ, ਮੈਂ ਹੀ ਹਾਂ ਤੁਹਾਡਾ ਪੁੱਤ ਪੂਰਨ। ਬੈਰਾਗ ਦੇ ਹੰਝੂ ਵਹਿ ਤੁਰੇ। ਇੱਛਰਾ, ਲੂਣਾ ਤੇ ਸਲਵਾਨ ਪੂਰਨ ਨੂੰ ਚੁੰਮਦੇ ਚੁੰਮਦੇ ਬਿਸਮਾਦੀ ਅਵਸਥਾ ਵਿੱਚ ਪੁੱਜ ਗਏ। ਉਹਨਾਂ ਨੇ ਪੂਰਨ ਨੂੰ ਆਪਣੇ ਮਹਿਲੀਂ ਚੱਲਣ ਲਈ ਆਖਿਆ, ਪਰੰਤੂ ਪੂਰਨ ਨੇ ਉਹਨਾਂ ਨਾਲ ਜਾਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਰਾਜਭਾਗ ਉਸ ਲਈ ਮਿੱਟੀ ਦੇ ਸਮਾਨ ਸੀ। ਉਹ ਤਾਂ ਸਭ ਕੁਝ ਤਿਆਗ ਚੁੱਕਿਆ ਸੀ। ਉਹਨੇ ਭਿਖਿਆ ਦੇ ਖੱਪਰ ਵਿੱਚੋਂ ਚੌਲ ਦਾ ਇੱਕ ਦਾਣਾ ਚੁੱਕ ਕੇ ਲੂਣਾ ਦੀ ਹਥੇਲੀ ਤੇ ਰੱਖ ਕੇ ਆਖਿਆ, ਮਾਤਾ, ਘਰ ਨੂੰ ਮੁੜ ਜਾਵੋ। ਤੁਹਾਡੀ ਕੁੱਖ ਵੀ ਇਸ ਬਾਗ ਵਾਂਗ ਹਰੀ ਭਰੀ ਹੋਵੇਗੀ। ਤੁਹਾਡੀ ਗੋਦ ਵਿੱਚ ਵੀ ਪੁੱਤਰ ਖੇਡੇਗਾ, ਜੋ ਇਸ ਰਾਜ ਭਾਗ ਦਾ ਵਾਰਸ ਬਣੇਗਾ। ਪੁੱਤ ਦੀ ਦਾਤ ਬਖਸ਼ਿਸ਼ ਕਰਕੇ ਪੂਰਨ ਅੱਗੇ ਵੱਲ ਤੁਰ ਪਿਆ। ਸਲਵਾਨ ਤੇ ਰਾਣੀਆਂ ਭਰੀਆਂ ਹੋਈਆਂ ਅੱਖਾਂ ਨਾਲ ਜਾਂਦੇ ਹੋਏ ਪੁੱਤਰ ਦੀ ਪਿੱਠ ਵੇਖਦੇ ਰਹੇ। ਸਮਾਂ ਪਾ ਕੇ ਰਾਜੇ ਸਲਵਾਨ ਦੇ ਘਰ ਰਸਾਲੂ ਨਾਮ ਦਾ ਪੁੱਤ ਹੋਇਆ, ਜੋ ਬਹੁਤ ਬਹਾਦਰ ਯੋਧਾ ਬਣ ਗਿਆ। ਜੇ ਤੁਹਾਨੂੰ ਕਹਾਣੀ ਪਸੰਦ ਆਈ ਤਾਂ ਇਸ ਨੂੰ ਲਾਈਕ ਕਰ ਦੇਣਾ ਤੇ ਕਮੈਂਟ ਕਰਕੇ ਅਗਲੀ ਕਹਾਣੀ ਕਿਹੜੀ ਸੁਣਨਾ ਚਾਹੋਗੇ ਇਹ ਵੀ ਜ਼ਰੂਰ ਦੱਸਣਾ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦੇਣਾ। ਬਹੁਤ ਬਹੁਤ ਧੰਨਵਾਦ।